ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਹੋਰ ਆਪਾਂ ਠੀਕ ਠਾਕ ਆ ਜੀ, ਬਹੁਤ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ। ਸਾਢੇ ਸੱਤ ਹੋ ਗਏ ਸਵੇਰ ਦੇ ਤੇ ਦਿਨ ਹੋ ਗਿਆ ਜੀ ਅੱਜ ਵੀਰਵਾਰ ਤੇ ਮੀਂਹ ਆ ਗਿਆ ਜੀ ਆਪਣੇ। ਬਹੁਤ ਸੋਹਣਾ ਵੈਦਰ ਹੋ ਗਿਆ, ਬਹੁਤ ਹੀ ਵਧੀਆ ਹੋ ਗਿਆ ਜੀ। ਗਰਮੀ ਤੋਂ ਰਾਹਤ ਮਿਲ ਗਈ ਥੋੜ੍ਹੀ ਜਿਹੀ। ਹੋਰ ਸੁਣਾਓ ਜੀ, ਕਿੱਥੇ ਕਿੱਥੇ ਮੀਂਹ ਪੈ ਗਿਆ ਸਾਰੇ ਦੱਸਿਓ ਜੀ। ਤੇ ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਨਵੇਂ ਜੁੜਦੇ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਵੀ ਕਰ ਦਿਆ ਕਰੋ ਜੀ। ਦਿਖਾਉਣੇ ਜੀ ਆਪਾਂ ਤੁਹਾਨੂੰ ਬਾਹਰ ਦਾ ਵਿਊ, ਕਿਹੋ ਜਿਹਾ ਮੀਂਹ ਆਪਣੇ ਆਇਆ, ਕਿਹੋ ਜਿਹਾ ਨਹੀਂ ਆਇਆ। ਤੇ ਤੁਸੀਂ ਜ਼ਰੂਰ ਦੱਸਿਓ ਜੀ ਸਾਰੇ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਹਨੇਰੀ ਆਇਆ। ਆਪਣੇ ਤਾਂ ਬਹੁਤ ਸੋਹਣਾ ਮੌਸਮ ਹੋ ਗਿਆ ਜੀ, ਬਹੁਤ ਹੀ ਸੋਹਣਾ ਹੋ ਗਿਆ ਵਾਹਿਗੁਰੂ ਦੀ ਕਿਰਪਾ ਨਾਲ। ਤੇ ਆਪਣੇ ਚੱਲੀ ਜਾਂਦੀਆਂ ਜੀ ਤਿਆਰੀਆਂ ਘਰੇ। ਆਪਾਂ ਸ਼ੁੱਕਰਵਾਰ ਨੂੰ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਜੀ ਤੇ ਉਹਦੀਆਂ ਤਿਆਰੀਆਂ ਚੱਲੀ ਜਾਂਦੀਆਂ ਜੀ। ਬਸ ਫਰਸ਼ਾਂ ਫੁਰਸ਼ਾਂ ਧੋ ਲਈਆਂ, ਦੁਕਾਨ ਦੀ ਸਾਫ਼ ਸਫਾਈ ਸਾਰੀ ਕਰ ਲਈ ਹੈ, ਘਰੇ ਵੀ ਕਰ ਲਈ ਹੈ। ਤੇ ਬਾਕੀ ਆਪਾਂ ਤੁਹਾਨੂੰ ਬਾਹਰ ਦਾ ਵੈਦਰ ਕਹਿੰਦੇ ਬੱਚਿਆਂ ਨੂੰ ਦਿਖਾ ਕੇ ਆਉਣਗੇ। ਠੀਕ ਹੈ ਜੀ, ਮਿਲਦੇ ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ।
ਤੋਂ ਵੱਧ ਉਹ ਹੀ ਜੇਲ੍ਹ ਦੇ ਵਿੱਚ ਉਹਨਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਸੀ। ਬਹੁਤ ਬਹੁਤ ਖਡੂਰ ਸਾਹਿਬ ਵਾਲਿਆਂ ਦਾ ਬਹੁਤ ਬਹੁਤ ਖੇਮ ਕਰਨ ਵਾਲਿਆਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਅਸੀਂ ਇੱਥੇ ਸਰਬਜੀਤ ਨੂੰ ਜਿਹਨੇ ਵੋਟਾਂ ਪਾਈਆਂ ਨੇ ਮੋਗੇ ਫਰੀਦਕੋਟ ਜ਼ਿਲ੍ਹੇ 'ਚ, ਅਸੀਂ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਵੋਟਾਂ ਪਾ ਕੇ ਸਰਬਜੀਤ ਨੂੰ ਜਿਤਾਇਆ ਹੈ।
ਆਪਾਂ ਆਪਾਂ ਮਤਲਬ ਜਿਵੇਂ ਸੈਲੀਬ੍ਰੇਟ ਕਰਨਾ ਹੈ, ਆਪਾਂ ਛੇ ਤਰੀਕ ਤੋਂ ਬਾਅਦ ਕਰਨਾ ਹੈ, ਕਿਉਂਕਿ ਆਪਣੇ ਇਸ ਤੋਂ ਪਹਿਲੇ ਸ਼ਹੀਦੀ ਦਿਹਾੜੇ ਆਪਣੇ ਮਤਲਬ ਅਕਾਲ ਤਖਤ 'ਤੇ ਹਮਲਾ ਹੋਇਆ ਸੀਗਾ। ਆਪਾਂ ਇਸ ਕਰਕੇ ਪਹਿਲੋਂ ਨਹੀਂ।
ਚਲੋ ਠੀਕ ਹੈ ਜੀ, ਹੈ ਨਾ, ਅੱਜ ਦੇ ਬਲੌਗ ਦਾ ਨਾ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਗਿਆਰਾਂ ਵੱਜ ਗਏ ਆ, ਕੰਮ ਬਹੁਤ ਹੋ ਗਿਆ ਕਰਨ ਵਾਲੇ ਤੇ ਕੱਪੜੇ ਧੋ ਕੇ ਹਟੇ ਆ। ਲਾਈਟ ਵੀ ਅੱਜ ਥੋੜ੍ਹੀ ਜਾ ਕੇ ਜੇ ਆਈ ਹੈ। ਆਪਾਂ ਤੁਹਾਨੂੰ ਕੱਲ੍ਹ ਫਿਰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ ਤੇ ਉਹਨਾਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖਿਆ ਕਰੋ ਤੇ ਮੇਰੇ ਭੈਣ ਭਰਾ ਨਵੇਂ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਚਲੋ ਠੀਕ ਹੈ ਜੀ ਫਿਰ ਹੈ, ਤੇ ਸਹਿਜ ਸਟੈਂਡ ਬਾਹਰ ਕੱਢ ਕੇ ਆਵੋ ਤੋਏ। ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ।